ਤਾਰ ਟੁੱਟ ਗਈ ਮਹਾਰਾਜ। ਬਿਜਲੀ ਤਾਰ ਟੁੱਟਣ ਕਾਰਨ ਬਹੁਤ ਬੁਰਾ ਹਾਲ ਸੀਗਾ। ਸਾਥੋਂ ਬੁਝਾਉਣ 'ਚ ਅੱਗ ਨਹੀਂ ਆਈ ਹੈਗੀ ਤੇ ਉਹ ਗੱਡੀ ਪਾ ਅੱਗ ਬੁਝਾਉਣ ਵਾਲੀ ਉਹ ਵੀ ਨਹੀਂ ਆਈ ਛੇਤੀ। ਅਸੀਂ ਸਾਡੇ ਘਰਾਂ ਦਾ ਪਾਣੀ ਵੀ ਮੁੱਕ ਗਿਆ, ਬਾਲਟੀਆਂ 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 ਸਾਰਾ ਪਾਣੀ ਮੁਕਾਤਾ। ਸਭ ਘਰ ਪਸ ਭਸਮ ਹੀ ਹੋ ਗਏ ਮੰਨ ਲਓ। ਸਾਡੇ ਡੇਰੇ ਦਾ ਸਾਰਿਆਂ ਦਾ ਬੁਰਾ ਹਾਲ ਹੋ ਜਾਣਾ ਸੀਗਾ। ਚਲੋ ਸਾਰੇ ਤੁਰੰਤ ਅਸੀਂ ਘਰੇ ਸੀਗੇ ਮੌਕੇ ਤੇ, ਤੇ ਸਾਡਾ ਬੰਦਾ ਦਾ ਬਚਾਅ ਹੋ ਗਿਆ, ਘਰ ਦਾ ਬਚਾਅ ਕੁਛ ਨਹੀਂ ਹੋਇਆ।
ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ- ਸਰਕਾਰ ਤੋਂ ਮੰਗ ਆ ਕਰਦੇ ਕੋਈ ਸਾਡਾ ਗਰੀਬ ਬੰਦੇ ਦਾ ਕੋਈ ਮਸਲਾ ਹੱਲ ਕਰੇ।
ਮੇਰੇ ਭਰਾਵਾਂ ਦੇ ਘਰ ਹੈਗੇ, ਦੋਨੇ ਮੱਚ ਗਏ, ਕੁਛ ਨਹੀਂ ਬਚਿਆ ਹੈਗਾ, ਕੁਛ ਵੀ ਨਹੀਂ ਬਚਿਆ। ਕੋਈ ਭਾਂਡਾ ਨਹੀਂ, ਕੋਈ ਟਿੰਡਾ ਨਹੀਂ, ਕੋਈ ਚੀਜ਼ ਨਹੀਂ, ਕੋਈ ਵਸਤ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ। ਰੱਬ ਦਾ ਵਾਸਤਾ, ਗਰੀਬ ਆਦਮੀ ਹੈਗੇ।
ਮਾਤਾ, ਕਿੰਨੇ ਵਜੇ ਦੀ ਗੱਲ ਆ ਇਹ?
ਹਾਂ।
ਸਾਢੇ ਤਿੰਨ ਵਜੇ ਦੀ।
ਇਹ ਸਾਢੇ ਤਿੰਨ ਵਜੇ ਦੀ ਗੱਲ ਹੈਗੀ ਤੇ ਕੋਈ ਇੱਥੇ ਕੋਈ ਅੱਗ ਨਹੀਂ, ਭੰਗ ਨਹੀਂ, ਪਤਾ ਨਹੀਂ ਹੈਗਾ ਤਾਰ ਨਾਲ ਅੱਗ ਲੱਗੀ ਜੀ, ਕੀ ਪਤਾ ਕਾਹਦੇ ਨਾਲ ਅੱਗ ਲੱਗੀ ਹੈਗੀ ਤੇ ਦੋ ਘਰਾਂ ਦਾ ਨੁਕਸਾਨ ਹੋ ਗਿਆ।
ਤਾਰਾਂ ਸ਼ਾਰਟ ਹੋ
ਕੀ ਕੀ ਨੁਕਸਾਨ ਹੋਇਆ?
ਸਾਰਾ ਹੀ ਕੁਛ, ਕੁਛ ਵੀ ਨਹੀਂ ਬਚਿਆ ਹੈਗਾ।
ਸਾਰਾ ਕੁਛ। ਘਰ ਦੇ ਵਿੱਚ ਕਿਹੜੀ ਚੀਜ਼ ਨਹੀਂ, ਸਭ ਕੁਛ
ਪੇਟੀਆਂ ਵੀ, ਬਿਸਤਰੇ ਵੀ, ਸਾਰਾ ਲੀੜਾ ਲੱਤਾ ਵੀ, ਭਾਂਡਾ ਟਿੰਡਾ ਵੀ, ਵਿਆਹ ਦਾ ਸਮਾਨ ਕੁੜੀਆਂ ਦਾ ਸੀਗਾ, ਬਾਹਰ ਦਾ ਸਮਾਨ ਸੀ। ਕੱਲ ਮੇਰੇ ਦੋ ਭਰਾ ਆਏ ਸੀਗੇ ਬਾਹਰੋਂ, ਉਹਨਾਂ ਨਾਲ ਵੀ ਸਮਾਨ ਲਿਆਂਦਾ ਸੀ ਮਾੜਾ ਮੋਟਾ ਬੱਚਿਆਂ ਵਾਸਤੇ। ਅਸੀਂ ਅੱਖਾਂ ਨਾਲ ਦੇਖਿਆ ਨਹੀਂ ਹੈਗਾ ਬਈ ਕਿਵੇਂ ਸੀ ਆ ਕਿਵੇਂ ਨਹੀਂ, ਤੇ ਸਾਰਾ ਹੀ ਬਰਬਾਦ ਹੋ ਗਿਆ, ਕੁਛ ਵੀ ਨਹੀਂ ਬਚਿਆ ਹੈਗਾ।
ਕਿੰਨ ਇਹ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਇਹ ਰੱਬ ਦਾ ਵਾਸਤਾ, ਗਰੀਬ ਆਦਮੀ। ਬਈ ਮੰਗ ਸਾਡੀ ਹਾਂ, ਦਿਓ ਤੁਹਾਡਾ ਭਲਾ ਕਰੇ।
ਇਨਸਾਫ ਚਾਹੀਦਾ ਸਾਨੂੰ ਬਸ।
ਹਾਂ, ਮਾਲਕ ਤੇਰੇ ਬੱਚੇ ਜਿਉਂਦੇ ਰੱਖੇ।
ਤਾਰ ਟੁੱਟ ਗਈ ਮਹਾਰਾਜ। ਬਿਜਲੀ ਤਾਰ ਟੁੱਟਣ ਕਾਰਨ ਬਹੁਤ ਬੁਰਾ ਹਾਲ ਸੀਗਾ। ਸਾਥੋਂ ਬੁਝਾਉਣ 'ਚ ਅੱਗ ਨਹੀਂ ਆਈ ਹੈਗੀ ਤੇ ਉਹ ਗੱਡੀ ਪਾ ਅੱਗ ਬੁਝਾਉਣ ਵਾਲੀ ਉਹ ਵੀ ਨਹੀਂ ਆਈ ਛੇਤੀ। ਅਸੀਂ ਸਾਡੇ ਘਰਾਂ ਦਾ ਪਾਣੀ ਵੀ ਮੁੱਕ ਗਿਆ, ਬਾਲਟੀਆਂ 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 ਸਾਰਾ ਪਾਣੀ ਮੁਕਾਤਾ। ਸਭ ਘਰ ਪਸ ਭਸਮ ਹੀ ਹੋ ਗਏ ਮੰਨ ਲਓ। ਸਾਡੇ ਡੇਰੇ ਦਾ ਸਾਰਿਆਂ ਦਾ ਬੁਰਾ ਹਾਲ ਹੋ ਜਾਣਾ ਸੀਗਾ। ਚਲੋ ਸਾਰੇ ਤੁਰੰਤ ਅਸੀਂ ਘਰੇ ਸੀਗੇ ਮੌਕੇ ਤੇ, ਤੇ ਸਾਡਾ ਬੰਦਾ ਦਾ ਬਚਾਅ ਹੋ ਗਿਆ, ਘਰ ਦਾ ਬਚਾਅ ਕੁਛ ਨਹੀਂ ਹੋਇਆ।
ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ- ਸਰਕਾਰ ਤੋਂ ਮੰਗ ਆ ਕਰਦੇ ਕੋਈ ਸਾਡਾ ਗਰੀਬ ਬੰਦੇ ਦਾ ਕੋਈ ਮਸਲਾ ਹੱਲ ਕਰੇ।
ਮੇਰੇ ਭਰਾਵਾਂ ਦੇ ਘਰ ਹੈਗੇ, ਦੋਨੇ ਮੱਚ ਗਏ, ਕੁਛ ਨਹੀਂ ਬਚਿਆ ਹੈਗਾ, ਕੁਛ ਵੀ ਨਹੀਂ ਬਚਿਆ। ਕੋਈ ਭਾਂਡਾ ਨਹੀਂ, ਕੋਈ ਟਿੰਡਾ ਨਹੀਂ, ਕੋਈ ਚੀਜ਼ ਨਹੀਂ, ਕੋਈ ਵਸਤ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ। ਰੱਬ ਦਾ ਵਾਸਤਾ, ਗਰੀਬ ਆਦਮੀ ਹੈਗੇ।
ਮਾਤਾ, ਕਿੰਨੇ ਵਜੇ ਦੀ ਗੱਲ ਆ ਇਹ?
ਇਹ ਸਾਢੇ ਤਿੰਨ ਵਜੇ ਦੀ।
ਇਹ ਸਾਢੇ ਤਿੰਨ ਵਜੇ ਦੀ ਗੱਲ ਹੈਗੀ ਤੇ ਕੋਈ ਇੱਥੇ ਕੋਈ ਅੱਗ ਨਹੀਂ, ਭੰਗ ਨਹੀਂ, ਪਤਾ ਨਹੀਂ ਹੈਗਾ
ਤਾਰਾਂ ਸ਼ਾਰਟ ਹੋ
ਤਾਰ ਨਾਲ ਅੱਗ ਲੱਗੀ ਜੀ।
ਕੀ ਪਤਾ ਕਾਹਦੇ ਨਾਲ ਅੱਗ ਲੱਗੀ ਹੈਗੀ ਤੇ ਦੋ ਘਰਾਂ ਦਾ ਨੁਕਸਾਨ ਹੋ ਗਿਆ।
ਕੀ ਕੀ ਨੁਕਸਾਨ ਹੋਇਆ?
ਸਾਰਾ ਹੀ ਕੁਛ, ਕੁਛ ਵੀ ਨਹੀਂ ਬਚਿਆ ਹੈਗਾ।
ਸਾਰਾ ਕੁਛ। ਘਰ ਦੇ ਵਿੱਚ ਕਿਹੜੀ ਚੀਜ਼ ਨਹੀਂ, ਸਭ ਕੁਛ
ਪੇਟੀਆਂ ਵੀ, ਬਿਸਤਰੇ ਵੀ, ਸਾਰਾ ਲੀੜਾ ਲੱਤਾ ਵੀ, ਭਾਂਡਾ ਟਿੰਡਾ ਵੀ, ਵਿਆਹ ਦਾ ਸਮਾਨ ਕੁੜੀਆਂ ਦਾ ਸੀਗਾ, ਬਾਹਰ ਦਾ ਸਮਾਨ ਸੀ। ਕੱਲ ਮੇਰੇ ਦੋ ਭਰਾ ਆਏ ਸੀਗੇ ਬਾਹਰੋਂ, ਉਹਨਾਂ ਨਾਲ ਵੀ ਸਮਾਨ ਲਿਆਂਦਾ ਸੀ ਮਾੜਾ ਮੋਟਾ ਬੱਚਿਆਂ ਵਾਸਤੇ। ਅਸੀਂ ਅੱਖਾਂ ਨਾਲ ਦੇਖਿਆ ਨਹੀਂ ਹੈਗਾ ਬਈ ਕਿਵੇਂ ਸੀ ਆ ਕਿਵੇਂ ਨਹੀਂ, ਤੇ ਸਾਰਾ ਹੀ ਬਰਬਾਦ ਹੋ ਗਿਆ, ਕੁਛ ਵੀ ਨਹੀਂ ਬਚਿਆ ਹੈਗਾ।
ਕਿੰਨ ਇਹ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਇਹ ਰੱਬ ਦਾ ਵਾਸਤਾ, ਗਰੀਬ ਆਦਮੀ। ਬਈ ਮੰਗ ਸਾਡੀ ਹਾਂ, ਦਿਓ ਤੁਹਾਡਾ ਭਲਾ ਕਰੇ।
ਇਨਸਾਫ ਚਾਹੀਦਾ ਸਾਨੂੰ ਬਸ।
ਹਾਂ, ਮਾਲਕ ਤੇਰੇ ਬੱਚੇ ਜਿਉਂਦੇ ਰੱਖੇ।